ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਬੰਦੇ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਪੁਲਿਸ ਕੋਲੇ ਜਾਂਦਾ ਆਪਣੀ ਕੰਪਲੇਂਟ ਦਰਜ ਕਰਨ ਦੇ ਲਈ, ਪਰ ਕਈ ਵਾਰ ਐਸੀ ਸਿਚੁਏਸ਼ਨ ਬਣ ਜਾਂਦੀ ਕਿ ਪੁਲਿਸ ਵਾਲਿਆਂ ਲਈ ਵੀ ਵੱਡੀਆਂ ਵੱਡੀਆਂ ਮੁਸੀਬਤਾਂ ਖੜ੍ਹੀਆਂ ਹੋ ਜਾਂਦੀਆਂ ਨੇ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਮਹਿਲਾ ਕਾਂਸਟੇਬਲ ਆਪਣੇ ਹੀ ਡਿਪਾਰਟਮੈਂਟ ਦੇ ਕਾਂਸਟੇਬਲ ਦੇ ਨਾਲ ਆਪੱਤੀਜਨਕ ਹਾਲਾਤ ਦੇ ਵਿੱਚ ਫੜੀ ਜਾਂਦੀ ਆ, ਉਹ ਵੀ ਉਸਦੇ ਪਤੀ ਵੱਲੋਂ। ਇਸ ਤੋਂ ਬਾਅਦ ਬਹੁਤ ਜ਼ਿਆਦਾ ਹੰਗਾਮਾ ਹੁੰਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਦੀ ਹੈ। ਇਸ ਕੁਸ਼ੀਨਗਰ ਦੇ ਵਿੱਚ ਇੱਕ ਮਹਿਲਾ ਸਿਪਾਹੀ ਜੋ ਕਿ ਆਪਣੇ ਪਤੀ ਦੇ ਨਾਲ ਕਿਰਾਏ ਦੇ ਕਮਰੇ ਤੇ ਰਹਿ ਰਹੀ ਸੀ। ਮਹਿਲਾ ਸਿਪਾਹੀ ਦਾ ਪਤੀ ਵੀ ਪੁਲਿਸ ਦੇ ਵਿੱਚ ਕਾਂਸਟੇਬਲ ਤੈਨਾਤ ਸੀ ਅਤੇ ਉਸੇ ਡਿਪਾਰਟਮੈਂਟ ਦੇ ਵਿੱਚ ਉਸ ਮਹਿਲਾ ਦਾ ਇੱਕ ਪ੍ਰੇਮੀ ਵੀ ਸੀ। ਪ੍ਰੇਮੀ ਕਿਸੇ ਹੋਰ ਸ਼ਹਿਰ ਦੇ ਵਿੱਚ ਡਿਊਟੀ ਕਰਦਾ ਸੀ ਅਤੇ ਦੋਨਾਂ ਦੀ ਫੋਨ ਉੱਤੇ ਗੱਲਬਾਤ ਹੁੰਦੀ ਹੈ। ਤਾਂ ਇੱਕ ਦਿਨ ਕੀ ਹੁੰਦਾ, ਪਤੀ ਰੋਜ਼ ਦੀ ਤਰ੍ਹਾਂ ਘਰੋਂ ਡਿਊਟੀ ਚਲਾ ਜਾਂਦਾ, ਤਾਂ ਇਸ ਤੋਂ ਬਾਅਦ ਅਚਾਨਕ ਉਹ ਆਪਣੇ ਉਸ ਕਮਰੇ ਦੇ ਵਿੱਚ ਵਾਪਸ ਆ ਜਾਂਦਾ। ਜਦੋਂ ਆ ਕੇ ਉਹ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਤਾਂ ਉਹ ਕੀ ਦੇਖਦਾ ਕਿ ਅੰਦਰ ਉਸਦੀ ਪਤਨੀ ਦੇ ਨਾਲ ਕੋਈ ਆਪੱਤੀਜਨਕ ਹਾਲਾਤ ਦੇ ਵਿੱਚ ਹੈ। ਤਾਂ ਇਸ ਤੋਂ ਬਾਅਦ ਉਹ ਦਰਵਾਜ਼ਾ ਖੁਲ੍ਹਾਉਣ ਦੀ ਕੋਸ਼ਿਸ਼ ਕਰਦਾ। ਪਹਿਲਾਂ ਤਾਂ ਉਸਦੀ ਪਤਨੀ ਦਰਵਾਜ਼ਾ ਨਹੀਂ ਖੋਲ੍ਹਦੀ, ਬਾਅਦ ਦੇ ਵਿੱਚ ਦਰਵਾਜ਼ਾ ਖੋਲ੍ਹਿਆ ਜਾਂਦਾ। ਇਸ ਤੋਂ ਬਾਅਦ ਉਸਦਾ ਪਤੀ ਦੋਨਾਂ ਜਣਿਆਂ ਦੀ ਰੱਜ ਕੇ ਪਿਟਾਈ ਕਰਦਾ, ਦੋਨਾਂ ਜਣਿਆਂ ਨੂੰ ਕੁੱਟਦਾ ਮਾਰਦਾ। ਇਸ ਤੋਂ ਬਾਅਦ ਫਿਰ ਉਹ ਬਾਹਰੋਂ ਕੁੰਡਾ ਲਾ ਕੇ ਪੁਲਿਸ ਨੂੰ ਫੋਨ ਕਰਦਾ ਅਤੇ ਪੁਲਿਸ ਮੌਕੇ 'ਤੇ ਪਹੁੰਚ ਜਾਂਦੀ। ਇਸ ਤੋਂ ਬਾਅਦ ਦੋਨਾਂ ਜਣਿਆਂ ਨੂੰ ਰੰਗੇ ਹੱਥੀਂ ਫੜ ਕੇ ਉਹਨਾਂ ਦਾ ਕੁਟਾਪਾ ਕਰਿਆ ਜਾਂਦਾ। ਪਹਿਲਾਂ ਤਾਂ ਪਤਨੀ ਅੰਦਰੋਂ ਕੁੰਡੀ ਲਾ ਲੈਂਦੀ ਹੈ, ਦਰਵਾਜ਼ਾ ਨਹੀਂ ਖੋਲ੍ਹਦੀ। ਬਹੁਤ ਹੀ ਮੁਸ਼ਕਲ ਦੇ ਨਾਲ ਦਰਵਾਜ਼ਾ ਖੁਲ੍ਹਾਇਆ ਜਾਂਦਾ। ਇਸ ਤੋਂ ਬਾਅਦ ਮਹਿਲਾ ਪੁਲਿਸ ਵਾਲੀ ਆਪਣੇ ਪਤੀ 'ਤੇ ਇਲਜ਼ਾਮ ਲਗਾਉਂਦੀ ਹੈ ਕਿ ਇਹ ਸਮੇਂ ਸਿਰ ਮੇਰੇ ਕੋਲ ਨਹੀਂ ਆਉਂਦਾ ਅਤੇ ਹੋਰ ਵੀ ਬਹੁਤ ਸਾਰੇ ਇਲਜ਼ਾਮ ਆ ਜੋ ਮਹਿਲਾ ਆਪਣੇ ਪਤੀ ਉੱਤੇ ਲਾਉਂਦੀ ਹੈ। ਇੱਧਰੋਂ ਪਤੀ ਵੀ ਆਪਣੀ ਪਤਨੀ ਉੱਤੇ ਇਲਜ਼ਾਮ ਲਗਾਉਂਦਾ। ਉਹ ਕਹਿੰਦਾ ਵੀ ਜਦੋਂ ਮੈਂ ਡਿਊਟੀ 'ਤੇ ਚਲਾ ਜਾਂਦਾ ਤਾਂ ਅਕਸਰ ਇਹ ਆਪਣੇ ਪ੍ਰੇਮੀ ਨੂੰ ਇਸ ਕਮਰੇ ਦੇ ਵਿੱਚ ਬੁਲਾਉਂਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਦੋਨਾਂ ਧਿਰਾਂ ਨੂੰ ਸਮਝਾਉਂਦੀ ਹੈ ਅਤੇ ਫਿਰ ਪੁਲਿਸ ਥਾਣੇ ਲੈ ਜਾਂਦੀ ਹੈ। ਫਿਲਹਾਲ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਸੋ ਇਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਇਸ ਘਟਨਾ ਨੇ ਇੱਕ ਵਾਰ ਪ੍ਰਸ਼ਾਸਨ ਉੱਤੇ ਇੱਕ ਸਵਾਲੀਆ ਚਿੰਨ੍ਹ ਖੜ੍ਹਾ ਕਰ ਦਿੱਤਾ, ਕਿਉਂਕਿ ਪ੍ਰਸ਼ਾਸਨ ਕੋਲ ਹਰ ਕੋਈ ਆਪਣੀ ਫਰਿਆਦ ਲੈ ਕੇ ਜਾਂਦਾ, ਹਰ ਕੋਈ ਆਪਣੀ ਉਮੀਦ ਲੈ ਕੇ ਜਾਂਦਾ ਤਾਂ ਕਿ ਉਹ ਸਾਡੀ ਕੋਈ ਮੁਸੀਬਤ ਦਾ ਹੱਲ ਕਰ ਦੇਣ। ਪਰ ਅੱਗੋਂ ਜੇਕਰ ਪ੍ਰਸ਼ਾਸਨ ਵਾਲੇ ਅਧਿਕਾਰੀ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ ਤਾਂ ਫਿਰ ਆਮ ਸਮਾਜ ਦੇ ਉੱਤੇ ਇਸ ਘਟਨਾ ਦਾ ਕੀ ਅਸਰ ਪਊਗਾ? ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.